ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Punjab Fact ਦੇ ਉੱਤੇ। ਸੋ ਦੋਸਤੋ, ਅੱਜ ਗੱਲਬਾਤ ਕਰਾਂਗੇ ਸ਼ਹੀਦ ਭਾਈ ਕੰਵਰਜੀਤ ਸਿੰਘ ਸੁਲਤਾਨਵਿੰਡ ਹੋਰਾਂ ਬਾਰੇ। ਸੋ ਵੀਡੀਓ ਆਦੀ ਬਾਕਮਾਲ ਹੋਣ ਵਾਲੀ ਹੈ ਜੀ, ਇਹਨੂੰ ਸ਼ੇਅਰ ਜ਼ਰੂਰ ਕਰਨਾ। ਕਹਿੰਦੇ ਨੇ ਕਹਿੰਦੇ ਵੀ ਸਿੱਖੀ ਅਣਖ ਦੀ ਸ਼ਮਾ ਤੇ ਸੜਨ ਵਾਲੇ ਪਤੰਗਿਆਂ ਦੀ ਲੜੀ ਬਹੁਤ ਲੰਬੀ ਹੈ। ਇਸ ਲੜੀ ਦਾ ਸ਼ਿੰਗਾਰ ਬਣੇ ਹਜ਼ਾਰਾਂ ਅਣਖੀਲੇ ਸਿੱਖ ਗੱਭਰੂਆਂ ਵਿੱਚੋਂ ਹੀ ਇੱਕ ਜਾਣਿਆ ਪਛਾਣਿਆ ਨਾਂ ਹੈਗਾ ਸ਼ਹੀਦ ਭਾਈ ਕੰਵਰਜੀਤ ਸਿੰਘ ਸੁਲਤਾਨਵਿੰਡ ਦਾ। ਇਹਨਾਂ ਦਾ ਪਰਿਵਾਰ ਇੱਕ ਚੰਗੇ ਜ਼ਿਮੀਂਦਾਰ ਰਈਸ ਪਰਿਵਾਰ ਵਜੋਂ ਜਾਣਿਆ ਜਾਂਦਾ ਹੈ। ਸਾਕਾ ਨੀਲਾ ਤਾਰਾ ਨਾਮੀ ਕਹਿਰ ਦੀ ਹਨੇਰੀ ਨੇ ਤਾਂ ਉਹਨਾਂ ਪਰਿਵਾਰਾਂ ਅੰਦਰ ਵੀ ਮੁੜ ਸਿੱਖੀ ਦੇ ਦੀਪ ਰੁਸ਼ਨਾ ਦਿੱਤੇ ਸਨ, ਜਿੱਥੇ ਸਿੱਖੀ ਦਾ ਨਾਂ ਹੀ ਇੱਕ ਭੁੱਲੀ ਵਿਸਰੀ ਯਾਦ ਬਣ ਚੁੱਕਾ ਸੀ। ਪਰ ਭਾਈ ਕੰਵਰਜੀਤ ਸਿੰਘ ਦੇ ਖਾਨਦਾਨ ਵਿੱਚ ਸਿੱਖੀ ਪਹਿਲਾਂ ਤੋਂ ਹੀ ਮੌਜੂਦ ਸੀ। ਜੂਨ ਚੁਰਾਸੀ ਵਿੱਚ ਸ੍ਰੀ darbar sahib ਉੱਪਰ ਵਹਿਸ਼ੀ ਹਮਲੇ ਵੇਲੇ ਜਦੋਂ ਪੂਰੇ punjab ਅੰਦਰ ਸੰਘੀਨਾਂ ਦੀ ਨੋਕ ਨਾਲ ਸਿੱਖ ਗੱਭਰੂ ਸ਼ਹਿਰਾਂ ਤੇ ਪਿੰਡਾਂ ਵਿੱਚ ਘਰਾਂ ਅੰਦਰ ਹੀ ਡੱਕੇ ਰਹਿਣ ਲਈ ਮਜਬੂਰ ਕਰ ਦਿੱਤੇ ਗਏ ਸਨ, ਤਾਂ ਸ਼੍ਰੀ amritsar ਦੀ ਸੁਲਤਾਨਵਿੰਡ ਰੋਡ ਅਜਿਹੀ ਸੀ ਜਿੱਥੇ ਸਿੱਖ ਜਵਾਨੀ ਫੌਜੀ ਸੰਘੀਨਾਂ ਅਤੇ ਗੋਲੀਆਂ ਦੀ ਪਰਵਾਹ ਨਾ ਕਰਦੀ ਹੋਈ ਸੜਕਾਂ 'ਤੇ ਨਿਕਲ ਆਈ ਸੀ। ਜਦੋਂ ਹਮਲੇ ਦੀ ਖੁਸ਼ੀ ਮਨਾਉਣ ਵਾਲੇ ਕੁਝ ਦੁਕਾਨਦਾਰਾਂ ਦੀਆਂ ਦੁਕਾਨਾਂ ਲੂਹ ਦਿੱਤੀਆਂ ਗਈਆਂ ਤਾਂ ਫੌਜ ਹਰਕਤ ਵਿੱਚ ਆ ਗਈ। ਉਹਨਾਂ ਦੁਕਾਨਦਾਰਾਂ ਨੇ ਮਿਲਟਰੀ ਨੂੰ ਦੋਸ਼ੀ ਨੌਜਵਾਨਾਂ ਦੀ ਜਿਹੜੀ ਲਿਸਟ ਦਿੱਤੀ, ਉਹਨਾਂ ਵਿੱਚ ਕੰਵਰਜੀਤ ਸਿੰਘ ਦਾ ਨਾਂ ਵੀ ਪਹਿਲੇ ਨੰਬਰ ਤੇ ਸੀ। ਦੋ ਘੰਟਿਆਂ ਅੰਦਰ ਹੀ ਪੁਲਿਸ ਕੰਵਰਜੀਤ ਨੂੰ ਘਰੋਂ ਗ੍ਰਿਫਤਾਰ ਕਰਕੇ ਲੈ ਗਈ ਤੇ ਕੇਸ ਪਾ ਕੇ ਜੇਲ੍ਹ ਭੇਜ ਦਿੱਤਾ। ਪਰਿਵਾਰ ਨੇ ਕੁਝ ਚਿਰ ਬਾਅਦ ਆਪ ਦੀ ਜ਼ਮਾਨਤ ਕਰਵਾ ਲਈ। ਜਿਹੜੇ ਦਿਨ ਆਪ ਨੂੰ ਰਾਤ ਦੇ ਨੌ ਵਜੇ ਘਰ ਲਿਆਂਦਾ ਗਿਆ, ਉਸ ਤੋਂ ਅਗਲੀ ਸਵੇਰ ਮਿਲਟਰੀ ਨੇ ਤੜਕੇ ਹੀ ਘਰ ਛਾਪਾ ਮਾਰਿਆ ਤੇ ਆਪ ਨੂੰ ਫੇਰ ਚੁੱਕ ਕੇ ਲੈ ਗਈ। ਕੰਵਰਜੀਤ ਨੂੰ ਕਿੱਥੇ ਲਿਜਾ ਰਹੇ ਹਾਂ, ਇਸ ਬਾਰੇ ਪਰਿਵਾਰ ਨੂੰ ਕੁਝ ਨਾ ਦੱਸਿਆ ਗਿਆ। ਪਰਿਵਾਰ ਦੇ ਮੈਂਬਰਾਂ ਨੇ ਆਪ ਦੀ ਉੱਗ ਸੁੱਗ ਲਾਉਣ ਦਾ ਬੜਾ ਯਤਨ ਕੀਤਾ ਪਰ ਸਫਲ ਨਾ ਹੋਏ। ਤਿੰਨ ਮਹੀਨੇ ਸਾਰਾ ਪਰਿਵਾਰ ਤੇ ਰਿਸ਼ਤੇਦਾਰ ਥਾਣਿਆਂ ਤੇ ਛਾਉਣੀਆਂ ਦੀ ਖਾਕ ਛਾਣਦੇ ਰਹੇ। ਤਿੰਨ ਮਹੀਨਿਆਂ ਬਾਅਦ ਇੱਕ ਰਿਸ਼ਤੇਦਾਰ ਅਫਸਰ ਮੇਜਰ ਨੇ ਜਦੋਂ ਆਪਦੇ ਪਰਿਵਾਰ ਨੂੰ ਆਪਦੇ ਇੱਕ ਮਿਲਟਰੀ ਹੈੱਡਕੁਆਰਟਰ ਵਿੱਚ ਹੋਣ ਬਾਰੇ ਦੱਸਿਆ ਤਾਂ ਪਰਿਵਾਰ ਨੂੰ ਯਕੀਨ ਨਾ ਆਇਆ। ਆਪ ਤੇ ਇੰਨਾ ਤਸ਼ੱਦਦ ਕੀਤਾ ਗਿਆ ਸੀ ਕਿ ਆਪ ਨਾ ਤਾਂ ਬੋਲ ਸਕਦੇ ਸਨ ਤੇ ਨਾ ਹੀ ਕਿਸੇ ਨੂੰ ਪਛਾਣ ਸਕਦੇ ਸਨ। ਪਰਿਵਾਰ ਨੂੰ ਯਕੀਨ ਦਿਵਾਉਣ ਲਈ ਉਸ ਫੌਜੀ ਅਫਸਰ ਨੇ ਆਪ ਤੋਂ ਇੱਕ ਰੁੱਕਾ ਲਿਖਵਾ ਕੇ ਲਿਆਉਣ ਦਾ ਵਾਅਦਾ ਕੀਤਾ। ਤਸ਼ੱਦਦ ਦੇ ਭੰਨੇ ਭਾਈ ਕੰਵਰਜੀਤ ਸਿੰਘ ਰੁੱਕਾ ਲਿਖਣ ਦੀ ਹਾਲਤ ਵਿੱਚ ਨਹੀਂ ਸਨ। ਅਖੀਰ ਇੱਕ ਸਾਥੀ ਦੀ ਮਦਦ ਨਾਲ ਆਪ ਨੇ ਕੇਵਲ ਠੀਕ ਹਾਂ ਕੰਵਰਜੀਤ ਕੁੱਲ ਤਿੰਨ ਸ਼ਬਦ ਲਿਖ ਕੇ ਆਪਣੇ ਪਰਿਵਾਰ ਨੂੰ ਭੇਜੇ ਤਾਂ ਪਰਿਵਾਰ ਨੂੰ ਆਪ ਦੇ ਜਿਉਂਦੇ ਹੋਣ ਦਾ ਯਕੀਨ ਆਇਆ। ਇਸ ਕਹਿਰੀ ਤਸ਼ੱਦਦ ਦੇ ਦੌਰ ਵਿੱਚ ਭਾਈ ਕੰਵਰਜੀਤ ਸਿੰਘ ਦੇ ਨਾਲ ਫੜੇ ਕਈ ਹੋਰ ਸਿੱਖ ਨੌਜਵਾਨਾਂ ਦੀ ਮੌਤ ਹੋ ਚੁੱਕੀ ਸੀ। ਇਸ ਪਿੱਛੋਂ ਪਰਿਵਾਰ ਦੇ ਯਤਨਾਂ ਸਦਕਾ ਆਪ ਉੱਪਰ ਕੇਸ ਪਾ ਕੇ ਜੇਲ੍ਹ ਭੇਜ ਦਿੱਤਾ ਗਿਆ। ਮਹੀਨੇ ਪਿੱਛੋਂ ਹੀ ਪਰਿਵਾਰ ਨੇ ਆਪ ਦੀ ਜ਼ਮਾਨਤ ਕਰਵਾ ਲਈ। ਜ਼ਮਾਨਤ ਤੋਂ ਬਾਅਦ ਇੱਕ ਵਾਰ ਆਪ ਟਰੈਕਟਰ ਉੱਪਰ ਆਪਣੇ ਖੇਤਾਂ ਨੂੰ ਜਾ ਰਹੇ ਸਨ ਕਿ ਸੁਲਤਾਨਵਿੰਡ ਵਾਲੇ ਨਹਿਰ ਦੇ ਪੁਲ ਤੋਂ ਪੁਲਿਸ ਨੇ ਟਰੈਕਟਰ ਤੋਂ ਲਾਹ ਕੇ ਆਪ ਨੂੰ ਫੇਰ ਗ੍ਰਿਫਤਾਰ ਕਰ ਲਿਆ ਤੇ ਪਿਸਤੌਲ ਚੋਰੀ ਦਾ ਕੇਸ ਪਾ ਦਿੱਤਾ। ਇਸ ਘਟਨਾ ਪਿੱਛੋਂ ਪਰਿਵਾਰ ਨੇ ਆਪਦੀ ਜ਼ਮਾਨਤ ਕਰਵਾਉਣ ਤੋਂ ਪਰਹੇਜ਼ ਹੀ ਕਰੀ ਰੱਖਿਆ। ਭਾਈ ਕੰਵਰਜੀਤ ਸਿੰਘ ਨੂੰ ਵੀ ਲੰਬਾ ਸਮਾਂ ਜੇਲ੍ਹ ਵਿੱਚ ਰਹਿ ਕੇ ਸਿੰਘਾਂ ਨਾਲ ਮੇਲ-ਜੋਲ ਪੈਦਾ ਕਰਨ ਦਾ ਮੌਕਾ ਮਿਲ ਗਿਆ। ਇਸੇ ਸਮੇਂ ਜੇਲ੍ਹਾਂ ਵਿੱਚ ਸਿੰਘਾਂ ਰਾਹੀਂ ਆਪ ਦਾ ਭਾਈ ਮਨਵੀਰ ਸਿੰਘ ਚਹੇੜੂ ਦੇ ਨਾਲ ਰਾਬਤਾ ਕਾਇਮ ਹੋਇਆ।
ਜੇਲ੍ਹ ਵਿੱਚੋਂ ਹੀ ਪੁਲਿਸ ਰਿਮਾਂਡ ਤੇ ਲਿਜਾ ਕੇ ਆਪ ਉੱਪਰ ਇੱਕ ਹੋਰ ਕੇਸ ਪਾ ਦਿੱਤਾ ਗਿਆ। ਫਿਰ ਇੱਕ ਸਮੇਂ ਜਲੰਧਰ ਜੇਲ੍ਹ ਵਿੱਚੋਂ ਕੱਢ ਕੇ ਕੁਝ ਨੌਜਵਾਨਾਂ ਨੂੰ ਝੂਠੇ ਪੁਲਿਸ ਮੁਕਾਬਲੇ ਲਈ ਅਟਾਰੀ ਬਾਰਡਰ ਤੇ ਲਿਜਾਇਆ ਗਿਆ। ਜੇਲ੍ਹ ਵਿੱਚ ਰਾਸ਼ਨ ਲਿਜਾਣ ਵਾਲੇ ਸ਼੍ਰੋਮਣੀ ਕਮੇਟੀ ਮੁਲਾਜ਼ਮ ਰਾਹੀਂ ਜੇਲ੍ਹ ਅੰਦਰਲੇ ਸਿੰਘਾਂ ਨੇ ਇਹ ਸਾਰੀ ਰਿਪੋਰਟ ਬਾਹਰ ਭੇਜ ਦਿੱਤੀ। ਆਪਦੇ ਪਰਿਵਾਰ ਨੇ ਤੁਰੰਤ ਪੈਰਵੀ ਆਰੰਭ ਕਰ ਦਿੱਤੀ। ਆਪਦੇ ਪਿੰਡ ਦੇ ਲੋਕ ਵੀ ਪਤਾ ਲੱਗਣ ਤੇ ਅਟਾਰੀ ਵੱਲ ਵਹੀਰਾਂ ਘੱਤ ਤੁਰੇ। ਇਹੀ ਕਾਰਨ ਸੀ ਕਿ ਬਣਾਏ ਜਾਣ ਵਾਲੇ ਮੁਕਾਬਲੇ ਵਿੱਚੋਂ ਆਪ ਨੂੰ ਵੀ ਮਾਰਨ ਦਾ ਪ੍ਰੋਗਰਾਮ ਪੁਲਿਸ ਨੂੰ ਬਦਲਣਾ ਪਿਆ, ਪਰ ਬਾਕੀ ਦੇ ਨੌਜਵਾਨ ਪੁਲਿਸ ਨੇ ਫਿਰ ਵੀ ਮਾਰ ਦਿੱਤੇ, ਜਿਸ ਦਾ ਆਪ ਨੂੰ ਬਹੁਤ ਹੀ ਧੱਕਾ ਲੱਗਾ। ਹੁਣ ਆਪ ਨੇ ਪੱਕੇ ਤੌਰ ਤੇ ਸੰਘਰਸ਼ ਵਿੱਚ ਕੁੱਦ ਪੈਣ ਦਾ ਆਖਰੀ ਫੈਸਲਾ ਲੈ ਲਿਆ। ਅਪ੍ਰੈਲ ਉੱਨੀ ਸੌ ਸਤਾਸੀ ਵਿੱਚ ਭਾਈ ਹਰਜਿੰਦਰ ਸਿੰਘ ਜਿੰਦਾ ਗਦਲੀ, ਭਾਈ ਸੁਖਦੇਵ ਸਿੰਘ ਸੁੱਖਾ, ਭਾਈ ਅਜੀਤਪਾਲ ਸਿੰਘ, ਬਲਵਿੰਦਰ ਸਿੰਘ ਬਾਬਾ ਤੇ ਭਾਈ ਮਨਵੀਰ ਸਿੰਘ ਚੇੜੂ ਆਦਿ ਸਿੰਘਾਂ ਨੇ ਆਪ ਨੂੰ amritsar ਕਚਹਿਰੀਆਂ ਵਿੱਚੋਂ ਫਾਇਰਿੰਗ ਕਰਕੇ ਪੁਲਿਸ ਹਿਰਾਸਤ ਵਿੱਚੋਂ ਛੁਡਾ ਲਿਆ। ਹੁਣ ਆਪ ਭਾਈ ਚਹੇੜੂ ਦੀ ਅਗਵਾਈ ਵਾਲੀ ਕਮਾਂਡੋ ਫੋਰਸ ਦੇ ਉੱਘੇ ਮੈਂਬਰ ਬਣ ਗਏ। ਰੂਪੋਸ਼ ਜ਼ਿੰਦਗੀ ਦੇ ਸਫ਼ਰ ਨੂੰ ਭਾਈ ਕੰਵਰਜੀਤ ਸਿੰਘ ਨੇ ਇੱਕ ਮਿਸਾਲ ਵਜੋਂ ਤੈਅ ਕੀਤਾ। ਆਪ ਆਪਣਾ ਸਫ਼ਰ ਪੈਦਲ ਜਾਂ ਸਾਈਕਲ ਤੇ ਤੈਅ ਕਰਦੇ ਸਨ। ਆਮ ਤੌਰ ਤੇ ਇੱਕ ਥਾਂ ਤੋਂ ਦੂਜੀ ਥਾਂ ਤੇ ਜਾਣ ਲਈ ਰਾਤ ਨੂੰ ਤੁਰ ਪੈਂਦੇ ਤੇ ਸਵੇਰੇ ਤੱਕ ਟਿਕਾਣੇ ਤੇ ਪਹੁੰਚ ਜਾਂਦੇ। ਉਹਨਾਂ ਦਾ ਤਰਕ ਹੁੰਦਾ ਸੀ ਕਿ ਰਾਤ ਨੂੰ ਜਾ ਕੇ ਐਵੇਂ ਕਿਸੇ ਨੂੰ ਤੰਗ ਕਰਾਂਗੇ। ਉਹਨਾਂ ਨੇ ਅੱਸੀ ਅੱਸੀ ਕਿਲੋਮੀਟਰ ਦਾ ਪੰਧ ਪੈਦਲ ਹੀ ਤੈਅ ਕੀਤਾ ਸੀ। ਜੇਕਰ ਰਾਤ ਨੂੰ ਕਿਸੇ ਦੇ ਘਰ ਪਹੁੰਚ ਜਾਂਦੇ ਤਾਂ ਰੋਟੀ ਪੁੱਛਣ ਦੇ ਵੈਸੇ ਹੀ ਕਹਿ ਦਿੰਦੇ ਕਿ ਖਾ ਕੇ ਆਏ ਹਾਂ, ਪਰ ਜਦੋਂ ਘਰ ਵਾਲਿਆਂ ਨੂੰ ਸ਼ੱਕ ਪੈਂਦਾ ਕਿ ਨਹੀਂ ਖਾਧੀ ਤਾਂ ਜ਼ਿਆਦਾ ਜ਼ੋਰ ਪਾਉਣ ਤੇ ਕਹਿੰਦੇ ਵੀ ਜੇ ਪੱਕੀ ਪਈ ਹੈ ਤਾਂ ਖਵਾ ਦਿਓ, ਉਚੇਚੀ ਨਾ ਪਕਾਇਓ। ਸਾਥੀਆਂ ਵਿੱਚ ਹਮੇਸ਼ਾ ਹੀ ਇੱਕ ਗੱਲ ਚਰਚਾ ਵਿੱਚ ਹੁੰਦੀ ਕਿ ਆਪ ਨੇ ਘਰ ਵਿੱਚ ਹਰ ਸਹੂਲਤ ਹੋਣ ਕਾਰਨ ਜਿੰਨੇ ਸੁੱਖ ਵੇਖੇ ਨੇ, ਉਨੀਆਂ ਹੀ ਰੂਪੋਸ਼ ਜ਼ਿੰਦਗੀ ਵਿੱਚ ਵਧੇਰੇ ਮੁਸ਼ਕਲਾਂ ਝੱਲ ਰਹੇ ਨੇ। ਆਪ ਅੰਨ੍ਹੇਵਾਹ ਕਤਲਾਂ ਦੇ ਵਿਰੋਧੀ ਸਨ ਤੇ ਅਕਸਰ ਕਿਹਾ ਕਰਦੇ ਸਨ ਕਿ ਅੰਨ੍ਹੇਵਾਹ ਕਤਲ ਕਰਕੇ ਖਾਲਿਸਤਾਨ ਦੀ ਬਜਾਏ ਕਿਤੇ ਖਾਲਿਸਤਾਨ ਨਾ ਬਣਾ ਲਈਏ। ਆਪ ਬਦੋਸ਼ੇ ਹਿੰਦੂਆਂ ਦੇ ਕਤਲਾਂ ਦੇ ਵੀ ਵਿਰੋਧੀ ਸਨ। ਇੱਥੋਂ ਤੱਕ ਕਿ ਆਪ ਨੂੰ ਮਿਲਟਰੀ ਕੋਲ ਆਪਣਾ ਨਾਂ ਲਿਖਵਾਉਣ ਵਾਲੇ ਫਿਰਕਾ ਪ੍ਰਸਤ ਹਿੰਦੂਆਂ ਬਾਰੇ ਵੀ ਪੂਰੀ ਜਾਣਕਾਰੀ ਸੀ, ਪਰ ਆਪ ਨੇ ਕਦੇ ਵੀ ਉਹਨਾਂ ਦੇ ਵਿਰੁੱਧ ਕੋਈ ਕਾਰਵਾਈ ਨਹੀਂ ਕੀਤੀ। ਇਹੀ ਕਾਰਨ ਸੀ ਕਿ ਆਪ ਦੇ ਇਲਾਕੇ ਵਿੱਚ ਕਈ ਹਿੰਦੂਆਂ ਦੇ ਘਰ ਹੀ ਆਪ ਜੀ ਦੀ ਪਨਾਹਗਾਹ ਬਣ ਗਏ। ਦਿਨਾਂ ਵਿੱਚ ਹੀ ਭਾਈ ਕੰਵਰਜੀਤ ਸਿੰਘ ਸੁਲਤਾਨਵਿੰਡ ਪੰਜਾਬ ਪੁਲਿਸ ਲਈ ਏ ਸ਼੍ਰੇਣੀ ਦਾ ਖਾੜਕੂ ਬਣ ਗਿਆ ਤੇ ਜਲੰਧਰ ਕਚਹਿਰੀ ਵਿੱਚੋਂ ਜਨਰਲ ਲਾਭ ਸਿੰਘ ਨੂੰ ਛਡਾਉਣ, ਭਾਖੜਾ ਡੈਮ ਦਾ ਪਾਣੀ ਛੱਡਣ ਵਾਲੇ ਜਨਰਲ ਕੁਮਾਰ ਨੂੰ ਮਾਰਨ, ਕਾਨਪੁਰ ਦੇ ਸਿੱਖ ਕਤਲੇਆਮ ਦੇ ਦੋਸ਼ੀ ਕਤਿਆਲ ਨੂੰ ਮਾਰਨ ਦੇ ਕੇਸਾਂ ਵਿੱਚ ਪੁਲਿਸ ਆਪ ਦੀ ਤਲਾਸ਼ ਕਰਨ ਲੱਗ ਪਈ। ਆਪ ਸਿੱਖ ਨੌਜਵਾਨਾਂ ਦੇ ਅੰਨ੍ਹੇਵਾਹ ਰੂਪੋਸ਼ ਹੋਣ ਦੇ ਵੀ ਵਿਰੋਧੀ ਸਨ। ਜੇਕਰ ਕੋਈ ਨੌਜਵਾਨ ਆਪ ਦੇ ਕੋਲ ਕੌਮ ਦੀ ਸੇਵਾ ਕਰਨ ਦਾ ਇਰਾਦਾ ਪ੍ਰਗਟ ਕਰਦਾ ਤਾਂ ਆਪ ਜਵਾਬ ਦਿੰਦੇ ਵੀ ਜੇ ਕੌਮ ਦੀ ਸੇਵਾ ਕਰਨੀ ਹੈ ਤਾਂ ਖੂਬ ਪੜ੍ਹੋ। ਖਾਲਿਸਤਾਨ ਬਣਾਉਣ ਲਈ ਮਰਨ ਤਾਂ ਅਸੀਂ ਡਏ ਹਾਂ, ਪਰ ਖਾਲਿਸਤਾਨ ਨੂੰ ਚਲਾਉਣ ਲਈ ਪੜ੍ਹਿਆ ਲਿਖਿਆ ਵਰਗ ਚਾਹੀਦਾ ਹੈ। ਆਪ ਨੂੰ ਇੱਕ ਵਾਰ ਆਪਣੇ ਭਤੀਜੇ ਜਸਕੀਰਤ ਸਿੰਘ ਦੇ ਕਿਸੇ ਗੈਰ ਮਿਆਰੀ ਸਕੂਲ ਵਿੱਚ ਦਾਖਲ ਹੋਣ ਦਾ ਪਤਾ ਲੱਗਾ ਤਾਂ ਆਪ ਉਸ ਨੂੰ ਉਚੇਚੇ ਮਿਲੇ ਤੇ ਝਿੜਕਦੇ ਹੋਏ ਕਹਿਣ ਲੱਗੇ ਵੀ ਤੁਹਾਡੇ ਵਰਗਿਆਂ ਲਈ ਤਾਂ ਅਸੀਂ ਸਭ ਛੱਡ ਕੇ ਜਾਣਾ, ਤੇ ਜੇ ਤੁਸੀਂ ਪੜ੍ਹੇ ਨਾ ਹੋਏ ਤਾਂ ਕੌਮ ਦਾ ਕੀ ਬਣੂ। ਅਗਲੇ ਸਾਲ ਕਿਸੇ ਵਧੀਆ ਸਕੂਲ ਵਿੱਚ ਦਾਖਲਾ ਲਈਂ। ਆਪ ਖੁਦ ਵੀ ਰੂਪੋਸ਼ ਹੋਣ ਤੋਂ ਪਹਿਲਾਂ ਪੜ੍ਹਾਈ ਵਿੱਚ ਅੱਵਲ ਆਉਂਦੇ ਰਹੇ ਸੀ ਤੇ ਜੇਲ੍ਹ ਵਿੱਚੋਂ ਫਰਾਰ ਹੋਣ ਤੋਂ ਪਹਿਲਾਂ ਵੀ ਜੇਲ੍ਹ 'ਚ ਹੀ ਪੇਪਰ ਦੇਣ ਲਈ ਆਪ ਨੇ ਦਾਖਲਾ ਭੇਜਿਆ ਹੋਇਆ ਸੀ।
ਆਪ ਜਿੱਥੇ ਲੁਟੇਰਾ ਅਨਸਰਾਂ ਤੇ ਸਖਤ ਨਜ਼ਰ ਰੱਖ ਕੇ ਲੋਕਾਂ ਦਾ ਲੁੱਟਿਆ ਪੈਸਾ ਵਾਪਸ ਕਰਵਾਉਂਦੇ ਰਹੇ, ਉੱਥੇ ਲਹਿਰ ਦੇ ਵਿੱਚ ਸ਼ਾਮਲ ਸਿੰਘਾਂ ਨੂੰ ਵੀ ਗਲਤੀਆਂ ਕਰਨੋਂ ਸਖਤੀ ਨਾਲ ਵਰਜਦੇ ਰਹੇ। ਆਪ ਇਹ ਵੀ ਗੰਭੀਰਤਾ ਨਾਲ ਸਭ ਨੂੰ ਕਹਿੰਦੇ ਸਨ ਕਿ ਪਿੰਡਾਂ ਵਿੱਚੋਂ ਬੰਦੇ ਮਾਰ ਕੇ ਖਾਲਿਸਤਾਨ ਨਹੀਂ ਬਣਨਾ। ਆਪ ਨੇ ਆਪਰੇਸ਼ਨ ਬਲੈਕ ਥੰਡਰ ਤੋਂ ਪਹਿਲਾਂ ਵੀ darbar sahib ਦੇ ਅੰਦਰ ਬੈਠੇ ਜੁਝਾਰੂਆਂ ਨੂੰ ਚਿੱਠੀਆਂ ਭੇਜ ਕੇ ਬਾਹਰ ਆ ਜਾਣ ਲਈ ਪ੍ਰੇਰਿਆ ਤੇ ਹੈਰਾਨੀ ਪ੍ਰਗਟ ਕੀਤੀ ਕਿ ਪਰਕਰਮਾ ਵਿੱਚ ਬੈਠ ਕੇ ਕਿਹੜੀ ਸੇਵਾ ਕਰ ਰਹੇ ਹੋ। ਆਪ ਦੇ ਭਰਾਤਰੀ ਭਾਵ ਦੀ ਇੱਕ ਮਿਸਾਲ ਇਹ ਵੀ ਹੈ ਕਿ ਪਿੰਡ ਵਿਚਲੇ ਹੀ ਬਾਪੂ ਸ਼ਿੰਗਾਰਾ ਸਿੰਘ ਦੇ ਪਰਿਵਾਰ ਨਾਲ ਆਪ ਦੇ ਪਰਿਵਾਰ ਦੀ ਪੁਰਾਣੀ ਦੁਸ਼ਮਣੀ ਸੀ। ਕਾਫੀ ਸਮੇਂ ਪਹਿਲਾਂ ਇਹਨਾਂ ਦੇ ਪਰਿਵਾਰ ਵੱਲੋਂ ਬਾਪੂ ਸ਼ਿੰਗਾਰਾ ਸਿੰਘ ਦੇ ਪਰਿਵਾਰ ਦਾ ਇੱਕ ਮੈਂਬਰ ਕਤਲ ਹੋਇਆ ਸੀ, ਪਰ ਆਪ ਨੇ ਉਸ ਪਰਿਵਾਰ ਦੇ ਨੌਜਵਾਨਾਂ ਨਾਲ ਦੋਸਤੀ ਗੰਢ ਕੇ ਦੋਹਾਂ ਪਰਿਵਾਰਾਂ ਨੂੰ ਇਸ ਕਦਰ ਜੋੜ ਦਿੱਤਾ ਕਿ ਅੱਜ ਇਹ ਪਤਾ ਲਾਉਣਾ ਵੀ ਮੁਸ਼ਕਲ ਜਾਪਦਾ ਹੈ ਕਿ ਇਹ ਦੋ ਪਰਿਵਾਰ ਹਨ ਜਾਂ ਇੱਕੋ ਹੀ ਹੈ। ਇੱਕ ਵਾਰ ਭਾਈ ਕੰਵਰਜੀਤ ਸਿੰਘ ਨੂੰ ਤੇ ਭਾਈ ਅਵਤਾਰ ਸਿੰਘ ਨੂੰ ਇੱਕ ਸਾਥੀ ਦੀ ਭੈਣ ਦੇ ਘਰ ਸੁੱਤਿਆਂ ਪਿਆਂ ਨੂੰ ਪੁਲਿਸ ਨੇ ਦਬੋਚ ਲਿਆ, ਪਰ ਉਕਤ ਭੈਣ ਨੇ ਪਰਨਾ ਦੇਣ ਦੇ ਬਹਾਨੇ ਇਹਨਾਂ ਤੱਕ ਰਿਵਾਲਵਰ ਪਹੁੰਚਾ ਦਿੱਤਾ। ਉਸ ਰਿਵਾਲਵਰ ਨਾਲ ਇਹਨਾਂ ਰੋਡ ਤੇ ਆ ਕੇ ਫਾਇਰਿੰਗ ਕੀਤੀ ਤੇ ਬਚ ਨਿਕਲੇ, ਪਰ ਇਸ ਮੌਕੇ ਕੰਧ ਨਾ ਟੱਪੀ ਜਾਣ ਕਰਕੇ ਆਪਦਾ ਸਾਥੀ ਭਾਈ ਅਵਤਾਰ ਸਿੰਘ ਸ਼ਹੀਦ ਹੋ ਗਿਆ ਤੇ ਆਪਦੀ ਲੱਤ ਵਿੱਚ ਪੂਰਾ ਬਰਸਟ ਪੱਚੀ ਛੱਬੀ ਗੋਲੀਆਂ ਦਾ ਵੱਜ ਗਿਆ। ਫਿਰ ਵੀ ਆਪ ਜ਼ਖਮੀ ਹਾਲਤ ਵਿੱਚ ਹੀ ਕੋਠੇ ਟੱਪ ਕੇ ਬਚ ਨਿਕਲੇ। ਇਲਾਜ ਕਰਾਉਣ ਨਾਲ ਜ਼ਖਮ ਤਾਂ ਭਰ ਗਏ, ਪਰ ਆਪ ਭੱਜਣ ਦੇ ਕਾਬਲ ਨਾ ਰਹੇ। ਇਸ ਹਾਲਤ ਵਿੱਚ ਵੀ ਆਪ ਉਸੇ ਸਰਗਰਮੀ ਨਾਲ ਸੇਵਾ ਵਿੱਚ ਜੁਟੇ ਰਹੇ। ਆਪ ਦੀ ਕੈਨੇਡਾ ਰਹਿੰਦੀ ਭੈਣ ਨੇ ਆਪ ਨੂੰ ਬਾਹਰੋਂ ਇਲਾਜ ਕਰਵਾਉਣ ਲਈ ਦਬਾਅ ਪਾਇਆ, ਪਰ ਆਪ ਨੇ ਨਾ ਕਰ ਦਿੱਤੀ। ਉਹਨਾਂ ਨੇ ਫੇਰ ਜ਼ੋਰ ਪਾਉਂਦਿਆਂ ਇੱਥੋਂ ਤੱਕ ਕਿਹਾ ਕਿ ਪਾਕਿਸਤਾਨ ਹੀ ਆ ਜਾ, ਅੱਗੋਂ ਅਸੀਂ ਆਪੇ ਹੀ ਤੈਨੂੰ ਕੈਨੇਡਾ ਮੰਗਵਾ ਕੇ ਇਲਾਜ ਕਰਵਾ ਦਿਆਂਗੇ, ਠੀਕ ਹੋ ਕੇ ਫੇਰ ਪੰਜਾਬ ਚਲਾ ਜਾਵੀਂ। ਪਰ ਆਪ ਦਾ ਜਵਾਬ ਸੀ ਵੀ ਮੈਂ ਤਾਂ ਖੁਦ ਦੂਜਿਆਂ ਨੂੰ ਕਹਿਣਾ ਹੈ ਬਈ ਹਥਿਆਰ ਚੁੱਕਣ ਦਾ ਕੀ ਲਾਭ ਜੇ ਲਾਂਭੇ ਜਾ ਬਹਿਣਾ, ਫਿਰ ਮੈਂ ਖੁਦ ਕਿਵੇਂ ਮੈਦਾਨ ਵਿੱਚੋਂ ਭੱਜ ਜਾਵਾਂ। ਹੁਣ ਆਪ ਆਪਣਾ ਇਲਾਜ ਵੀ ਘਰੋਂ ਪੈਸਾ ਮੰਗਵਾ ਕੇ ਹੀ ਕਰਦੇ, ਕੌਮੀ ਪੈਸਾ ਆਪਣੇ ਇਲਾਜ ਲਈ ਵੀ ਵਰਤਣਾ ਠੀਕ ਨਹੀਂ ਸੀ ਸਮਝਦੇ। ਆਪ ਜੋ ਵੀ ਖਰਚਾ ਕਰਦੇ ਹੋ ਡਾਇਰੀ ਤੇ ਨੋਟ ਜ਼ਰੂਰ ਕਰਦੇ। ਅਖੀਰਲੇ ਦਿਨ ਤੱਕ ਦੇ ਇੱਕ ਇੱਕ ਪੈਸੇ ਦੇ ਖਰਚ ਦਾ ਵੇਰਵਾ ਆਪਦੀ ਡਾਇਰੀ ਵਿੱਚ ਦਰਜ ਸੀ। ਆਪ ਨੇ ਆਪਣੇ ਹਿੱਸੇ ਵਿੱਚੋਂ ਕੁਝ ਜ਼ਮੀਨ ਵੇਚ ਕੇ ਪੈਸਾ ਸੰਘਰਸ਼ ਲਈ ਵੀ ਦਿੱਤਾ ਸੀ। ਅਠਾਰਾਂ ਅਕਤੂਬਰ ਉੱਨੀ ਸੌ ਨੱਬੇ ਦੇ ਨੇੜੇ ਤੇੜੇ ਆਪ ਭਾਈ ਨਿਰਮਲ ਸਿੰਘ ਨਿੰਮਾ ਮੀਆਂਵਿੰਡ ਤੇ ਇੱਕ ਲਾਇਲਪੁਰ khalsa ਕਾਲਜ ਦਾ ਵਿਦਿਆਰਥੀ ਜਲੰਧਰ ਸ਼ਹਿਰ ਵਿੱਚ ਕਿਸੇ ਦੇ ਘਰ ਬੈਠੇ ਸਨ, ਕਿਸੇ ਦੀ ਉਡੀਕ ਕਰ ਰਹੇ ਸਨ ਕਿ ਕੇਵਲ ਸ਼ੱਕ ਦੇ ਆਧਾਰ ਤੇ ਹੀ ਕਿਸੇ ਸੀ ਆਰ ਪੀ ਨੂੰ ਚੁਗਲੀ ਜਾ ਕੀਤੀ। ਸੀ ਆਰ ਪੀ ਨੇ ਸ਼ੱਕ ਦੇ ਆਧਾਰ ਤੇ ਹੀ ਆਪ ਤਿੰਨਾਂ ਨੂੰ ਉੱਥੋਂ ਗ੍ਰਿਫਤਾਰ ਕਰ ਲਿਆ ਤੇ ਜੀਪ ਵਿੱਚ ਬਿਠਾ ਕੇ ਲੈ ਤੁਰੀ। ਆਪ ਜਾਣਦੇ ਸਨ ਕਿ ਸਾਡੀ ਪਛਾਣ ਛੇਤੀ ਹੋ ਜਾਵੇਗੀ, ਸੋ ਮਨ ਹੀ ਮਨ ਵਿੱਚ ਫੈਸਲਾ ਕਰਕੇ ਆਪ ਨੇ ਭਾਈ ਨਿੰਮੇ ਨੂੰ ਭੱਜ ਜਾਣ ਦਾ ਇਸ਼ਾਰਾ ਕੀਤਾ ਤੇ ਖੁਦ ਸਾਇਨਾਈਡ ਖਾ ਲਈ, ਕਿਉਂਕਿ ਲੱਤ ਵਿੱਚ ਪਹਿਲਾਂ ਲੱਗੀਆਂ ਗੋਲੀਆਂ ਕਾਰਨ ਆਪ ਲਈ ਭੱਜਣਾ ਅਸੰਭਵ ਸੀ। ਆਪ ਦੀ ਹਦਾਇਤ ਅਨੁਸਾਰ ਭਾਈ ਨਿੰਮਾ ਜੀਪ ਵਿੱਚੋਂ ਛਾਲ ਮਾਰ ਕੇ ਭੱਜਿਆ, ਪਰ ਫੁੱਟਪਾਥ ਤੇ ਠੇਡਾ ਖਾ ਕੇ ਡਿੱਗ ਪਿਆ। ਐਲ ਐਮ ਜੀ ਵਾਲੇ ਸੀ ਆਰ ਪੀ ਦੇ ਜਵਾਨ ਨੇ ਫਾਇਰਿੰਗ ਕਰ ਦਿੱਤੀ ਤੇ ਭਾਈ ਨਿੰਮਾ ਵੀ ਉੱਥੇ ਹੀ ਸ਼ਹੀਦ ਹੋ ਗਿਆ। ਤੀਜੇ ਸਾਥੀ ਤੋਂ ਪੁਲਿਸ ਨੂੰ ਪਤਾ ਲੱਗਾ ਕਿ ਅੱਜ ਅਣਜਾਣੇ ਵਿੱਚ ਹੀ ਕਿੰਨੇ ਵੱਡੇ ਸ਼ੇਰ ਉਹਨਾਂ ਦੀਆਂ ਗੋਲੀਆਂ ਦੇ ਸ਼ਿਕਾਰ ਹੋ ਗਏ ਨੇ।
ਰਿਸ਼ਤੇਦਾਰਾਂ ਨੂੰ ਬੁਲਾ ਕੇ ਸ਼ਨਾਖਤ ਤੋਂ ਬਾਅਦ ਜਦੋਂ ਇਹਨਾਂ ਦੋਹਾਂ ਸੂਰਮਿਆਂ ਦਾ ਅੰਤਮ ਸੰਸਕਾਰ ਕਰਨ ਲੱਗੇ ਤਾਂ ਇਹ ਸਵਾਲ ਉੱਠਿਆ ਕਿ ਪਹਿਲਾਂ ਕਿਸ ਦੀ ਚਿਖਾ ਨੂੰ ਅੱਗ ਦਿਖਾਈ ਜਾਵੇ। ਕਿਸੇ ਨੇ ਕਿਹਾ ਵੀ ਨਿੰਮਾ ਵੱਡਾ ਸੀ, ਪਹਿਲਾਂ ਉਸ ਦੀ ਚਿਖਾ ਨੂੰ ਅੱਗ ਵਿਖਾਓ। ਪਰ ਭਾਈ ਨਿੰਮੇ ਦਾ ਇੱਕ ਨੇੜਲਾ ਰਿਸ਼ਤੇਦਾਰ ਬੋਲ ਉੱਠਿਆ, ਕਹਿੰਦਾ ਵੀ ਨਹੀਂ, ਨਿੰਮਾ ਅਕਸਰ ਕਹਿੰਦਾ ਹੁੰਦਾ ਸੀ ਵੀ ਭਾਈ ਉਮਰ 'ਚ ਮੈਂ ਵੱਡਾ ਪਰ ਖਿਆਲਾਂ 'ਚ ਇਹ ਵੱਡਾ ਹੈ, ਇਸ ਲਈ ਪਹਿਲਾਂ ਇਸ ਦੀ ਚਿਖਾ ਨੂੰ। ਭਰੀਆਂ ਅੱਖਾਂ ਨਾਲ ਚਿਖਾ ਨੂੰ ਅੱਗ ਲਾਏ ਜਾਣ ਦੇ ਨਾਲ ਹੀ ਅੱਗ ਦੇ ਭਾਂਬੜ ਵਰਗੀਆਂ ਜਵਾਨੀਆਂ ਨੂੰ ਅੱਗ ਦੇ ਭਾਂਬੜਾਂ ਨੇ ਗਲਵੱਕੜੀ ਲਾ ਲਈ। ਸੋ ਦੋਸਤੋ, ਇਹ ਸੀ ਸਾਰਾ ਇਤਿਹਾਸ ਭਾਈ ਕੰਵਰਜੀਤ ਸਿੰਘ ਸੁਲਤਾਨਵਿੰਡ ਹੋਰਾਂ ਦਾ। ਇਸੇ ਤਰ੍ਹਾਂ ਦਾ ਇੱਕ ਨਵਾਂ ਕਿੱਸਾ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।